ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਫਲਾਉਂਡ ਖੁਰਦ ਵਿਖੇ ਸਰਪੰਚ ਗੁਰਪ੍ਰੀਤ ਸਿੰਘ ਗੁਰੀ ਨੂੰ ਪਿੰਡ ਵਾਸੀਆਂ ਨੇ ਦੁਬਾਰਾ ਸਰਬਸੰਮਤੀ ਨਾਲ ਬਣਾਇਆ ਸਰਪੰਚ। ਪਿੰਡ ਵਾਸੀਆਂ ਨੇ ਕਿਹਾ ਕਿ ਗੁਰਪ੍ਰੀਤ ਸਿੰਘ ਗੁਰੀ ਇੱਕ ਨੌਜਵਾਨ ਮੁੰਡਾ ਹੈ, ਜਿਸ ਨੇ ਪਿੰਡ ਦੇ ਮੁੰਡਿਆਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਿਆ ਅਤੇ ਪਿੰਡ ਦੇ ਵਿਕਾਸ ਪੱਖੋਂ ਵੀ ਬਗੈਰ ਭੇਦਭਾਵ ਤੋਂ ਪਿੰਡ ਦੇ ਲੋਕਾਂ ਦੇ ਕੰਮ ਕਰਦਾ ਹੈ।
ਅੱਜ ਤੁਹਾਨੂੰ ਅੱਜ ਪੰਚਾਇਤ ਦੇ ਵਿੱਚ ਮੈਂਬਰ ਲਿਆ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਦਾ ਵਿਕਾਸ ਕਰੋਗੇ?
ਕੌਰ ਆ ਜੀ ਮੇਰਾ ਨਾਮ। ਆਉਣ ਵਾਲੇ ਸਮੇਂ ਵਿੱਚ ਜੀ ਵਧੀਆ ਵਿਕਾਸ ਕਰਾਂਗੇ ਅਸੀਂ। ਸਰਪੰਚ ਵੱਲੋਂ ਸਾਨੂੰ ਵਿਕਾਸ ਲਿਆ ਗਿਆ। ਸਾਡਾ ਪਿੰਡ
ਤੁਹਾਨੂੰ ਸਰਪੰਚ ਦੀ ਜਿਹੜੀ ਪਹਿਲਾਂ ਸਰਪੰਚੀ ਕੀਤੀ ਹੋਈ ਹੈ, ਉਹ ਕਿਵੇਂ ਦੀ ਲੱਗੀ?
ਬਹੁਤ ਵਧੀਆ ਲੱਗੀ। ਸਾਡਾ ਪਿੰਡ ਸਾਰਿਆਂ ਨਾਲੋਂ ਅੱਗੇ ਜਾ ਰਿਹਾ ਜੀ, ਨਸ਼ਿਆਂ ਤੋਂ ਦੂਰ ਆ ਜੀ। ਸਾਡੇ ਸਰਪੰਚ ਸਾਹਿਬ ਬਹੁਤ ਵਧੀਆ ਕੰਮਕਾਰ ਵਿਕਾਸ ਕਰਦੇ ਨੇ।
ਹਾਂਜੀ,
ਧੰਨਵਾਦ।
ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਵੀ ਸਾਡੇ ਬਹੁਤ ਵਧੀਆ ਕੰਮ ਹੋਏ ਨੇ ਪਿੰਡ 'ਚ ਅਤੇ ਪਹਿਲਾਂ ਵੀ ਸਾਡਾ ਸਰਪੰਚ ਸਾਹਿਬ ਨੇ ਬਹੁਤ ਵਧੀਆ ਕੰਮ ਕੀਤੇ ਨੇ। ਪਹਿਲਾਂ ਵੀ ਮੈਂ ਪੰਚਾਇਤ ਮੈਂਬਰ ਸੀ ਅਤੇ ਹੁਣ ਵੀ ਮੈਨੂੰ ਪੰਚਾਇਤ ਮੈਂਬਰ ਚੁਣਿਆ। ਧੰਨਵਾਦ ਕਰਦੇ ਹਾਂ ਸਾਰੇ ਪਿੰਡ ਦਾ। ਬਹੁਤ ਵਧੀਆ। ਸਾਡੇ ਪਿੰਡ 'ਚ ਆਲੇ ਦੁਆਲੇ ਸਾਰੇ ਨਸ਼ਾ ਹੈਗਾ ਚਿੱਟੇ ਦਾ। ਸਾਡੇ ਪਿੰਡ 'ਚ ਕੋਈ ਬਿਲਕੁਲ ਚਿੱਟਾ ਨਹੀਂ ਆਇਆ, ਨਾ ਆਉਣ ਦੇਣਾ ਗਾ। Thank you.
ਅੱਜ ਤੁਹਾਡੇ ਪਿੰਡ ਦੇ ਵਿੱਚ ਅ, ਸਰਪੰਚ ਜੀ ਦੇ ਚੋਣ ਹੋ ਰਹੇ ਸੀ, ਸਹਿਮਤੀ ਹੋ ਗਈ ਹੈ।
ਹਾਂਜੀ ਸਰ, ਅਸੀਂ ਇਸ ਗੱਲ ਤੋਂ ਬਹੁਤ ਖੁਸ਼ ਹਾਂ ਵੀ ਸਾਡੇ ਪਿੰਡ ਦੇ ਵਿੱਚ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ। ਪਿਛਲੇ ਪੰਜਾਂ ਸਾਲਾਂ ਤੋਂ ਬਹੁਤ ਵਧੀਆ ਕੰਮ ਕੀਤੇ ਆ ਇਹਨਾਂ ਨੇ। ਇੱਕ ਤਰਫਾ ਹੋ ਕੇ ਕੰਮ ਨਹੀਂ ਕੀਤੇ ਹੈਗੇ, ਇੱਕ ਦੇ ਸਰਪੰਚ ਬਣ ਕੇ ਕੰਮ ਨਹੀਂ ਕੀਤੇ, ਪੂਰੇ ਪਿੰਡ ਦਾ ਸਰਪੰਚ ਆ।
ਜਿਵੇਂ ਆਮ ਪਿੰਡਾਂ ਦੇ ਵਿੱਚ ਆਮ ਪਿੰਡਾਂ ਦੇ ਵਿੱਚ ਦੇਖਿਆ ਗਿਆ ਕਿਤੇ ਨਾ ਕਿਤੇ ਨਸ਼ੇ ਦੀ,
ਹਾਂਜੀ, ਬਿਲਕੁਲ, ਇਸ ਇਸ ਗੱਲ ਤੇ ਨੇ ਬਹੁਤ ਜ਼ੋਰ ਦਿੱਤਾ।
ਤੁਹਾਡੇ ਪਿੰਡ ਦਾ ਕਿਵੇਂ ਰਿਹਾ?
ਸਭ ਤੋਂ ਜਿਹੜੀ ਮੁੱਖ ਗੱਲ ਇਹ ਹੈ ਕਿ ਸਾਡੇ ਪਿੰਡ ਆ ਜਿਹੜਾ, ਸਾਡੇ ਪਿੰਡ ਦੇ ਵਿੱਚ ਇੱਕ ਵੀ ਬੰਦਾ ਇਹੋ ਜਿਹਾ ਨਹੀਂ ਹੈਗਾ ਜਿਹੜਾ ਮੈਡੀਕਲ ਨਸ਼ਾ ਜਾਂ ਚਿੱਟਾ ਵਗੈਰਾ ਕਰਦਾ ਹੋਵੇ। ਇਸ ਗੱਲ ਦੀ ਸਾਨੂੰ ਬਹੁਤ ਖੁਸ਼ੀ ਆ ਤੇ ਬਾਕੀ ਕੰਮ ਵੀ ਉੱਦਾਂ ਇਹਨਾਂ ਨੇ ਪੂਰੇ ਪੰਜ ਸਾਲਾਂ ਵਿੱਚ ਪੂਰੇ ਵਧੀਆ ਕੰਮ ਕੀਤੇ ਆ, ਜਿਸ ਨੂੰ ਦੇਖਦੇ ਹੋਏ ਅਸੀਂ ਦੁਬਾਰਾ ਇਹਨਾਂ ਨੂੰ ਸਰਪੰਚ ਚੁਣਿਆ।
Thank
ਧੰਨਵਾਦ।
ਹਰਜਿੰਦਰ ਸਿੰਘ।
Rajinder Singh ji, ਅੱਜ ਤੁਹਾਡੇ ਪਿੰਡ ਦੇ ਵਿੱਚ ਸੰਮਤੀ ਦੇ ਨਾਲ ਪੰਚਾਇਤ ਚੁਣੀ ਗਈ ਹੈ, ਕਿਵੇਂ ਦੇਖਦੇ ਹੋ?
ਹਾਂਜੀ।
ਕਿਉਂ ਦੁਬਾਰਾ ਉਸ ਨੂੰ, ਗੁਰਪ੍ਰੀਤ ਗੁਰੀ ਨੂੰ ਤੁਸੀਂ ਸਰਪੰਚ ਚੁਣਿਆ, ਦੁਬਾਰਾ ਕਿਉਂ ਚੁਣਿਆ?
ਉਹਦੇ ਕੰਮ ਦੇਖ ਕੇ ਦੁਬਾਰੇ ਤਾਂ ਪਿੰਡ ਨੇ ਸਹਿਮਤੀ ਕਰੀ ਆ ਵੀ ਵਧੀਆ ਕੰਮ ਕਰੇ ਨੇ, ਉਹਦੇ ਕਰਕੇ ਉਹਨੂੰ ਦੁਬਾਰੇ ਮੌਕਾ ਦਿੱਤਾ ਗਿਆ। ਅਤੇ ਉਹ ਬਾਕੀ ਨੌਜਵਾਨਾਂ ਨੂੰ ਜੋੜ ਕੇ ਰੱਖਦਾ, ਜੋ ਸਾਰੇ ਪਿੰਡ 'ਚ ਕੰਮ ਹੁੰਦੇ ਨੇ, ਜੋ ਰੌਲੇ ਹੈ, ਉਹ ਸਾਰੇ ਪੂਰੇ ਨਿਬੇੜਨ ਦੀ ਕੋਸ਼ਿਸ਼ ਕਰਦਾ ਹੈ। ਧੰਨਵਾਦ।
ਹਾਂਜੀ, ਕੀ ਨਾਮ ਹੈ?
ਇੰਦਰਜੀਤ ਸਿੰਘ।
ਇੰਦਰਜੀਤ ਸਿੰਘ ਜੀ, ਤੁਹਾਡੇ ਪਿੰਡ ਦੇ ਵਿੱਚ ਅੱਜ ਸੰਮਤੀ ਹੋ ਰਹੀ ਹੈ, ਤਾਂ ਕਿਵੇਂ ਦੇਖਦੇ ਹੋ?
ਹਾਂਜੀ। ਅਸੀਂ ਬਹੁਤ ਵਧੀਆ ਜੀ, ਸਰਬਸੰਮਤੀ ਨਾਲ ਅਸੀਂ ਸਰਪੰਚ ਚੁਣ ਰਹੇ ਹਾਂ ਗੁਰਪ੍ਰੀਤ ਸਿੰਘ ਨੂੰ, ਤੇ ਇਹਦੇ ਨਾਲ ਸਾਨੂੰ ਸਰਕਾਰ ਵੱਲੋਂ ਜੋ ਵੀ ਬੈਨੀਫਿਟ ਹੋਊਗਾ ਉਹ ਮਿਲੂਗਾ, ਗ੍ਰਾਂਟ ਵਗੈਰਾ, ਤੇ ਪਿੰਡ ਦੇ ਵਿਕਾਸ ਤੇ ਲੱਗੂਗੀ।
ਤੇ ਪਹਿਲਾਂ ਵੀ ਤੁਹਾਡੇ ਪਿੰਡ ਦੇ ਵਿੱਚ ਇਸ ਨੇ ਕੋਈ ਵਿਕਾਸ ਵਿਕੂਸ ਕਰਾਇਆ ਨੇ ਤਾਂ ਹੀ ਦੁਬਾਰਾ?
ਬਹੁਤ ਵਧੀਆ ਜੀ, ਬਹੁਤ ਜ਼ਿਆਦਾ ਵਿਕਾਸ ਕਰਿਆ, ਜਿੰਨਾ ਹੋ ਸੰਭਵ ਹੋ ਸਕਿਆ ਉਹ ਸਾਰਾ ਵਿਕਾਸ ਕਰਿਆ।
ਇਹ ਸਰਬਸੰਮਤੀ ਹੋ ਰਹੀ ਹੈ ਜੀ ਪਿੰਡ ਦੀ, ਤੇ ਪਿੰਡ ਦੇ ਪਹਿਲਾਂ ਵੀ ਵਿਕਾਸ ਹੋਏ ਨੇ, ਕਿਵੇਂ ਦਾ ਮਾਹੌਲ ਰਿਹਾ ਪਹਿਲਾਂ ਦਾ?
ਹੈਲੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਇਸ ਤੋਂ ਪਹਿਲਾਂ ਵਿਕਾਸ ਵਧੀਆ ਹੋਏ ਨੇ ਪਿੰਡ ਦੇ। ਜੋ ਵੀ ਕਿਤੇ ਕੋਈ ਗਾਲੀ ਗਲੀ ਨਾਲੀ ਹੋਰ ਕੰਮ ਹੋਣ ਵਾਲੇ ਹੋਏ ਨੇ, ਜੋ ਕੁਛ ਰਹਿ ਗਏ ਉਹ ਹੁਣ ਜਿਹੜੀ ਅਗਲੀ ਪੰਚਾਇਤ ਆ ਉਹ ਠੀਕ ਕਰ
ਸਾਰੇ ਪਿੰਡ ਵਾਸੀਆਂ ਨੂੰ ਭਾਈ ਇਕੱਠ ਕਰਨ ਦਾ ਮਤਲਬ ਇਹੀ ਹੈ ਕਿ ਆਪਾਂ ਨਵੀਂ ਪੰਚਾਇਤ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਚਾਰ ਪੰਜ ਲੱਖ ਰੁਪਈਆ ਗੌਰਮੈਂਟ ਵੱਲੋਂ ਮਿਲੂਗਾ ਔਰ ਸਟੇਡੀਅਮ ਦੀ ਵੀ ਗੌਰਮੈਂਟ ਨੇ ਰੱਖੀ ਹੋਈ ਹੈ ਕਿ ਸਟੇਡੀਅਮ ਦਿੱਤਾ ਜਾਊਗਾ।
ਜੀ।
ਮੇਰਾ ਨਾਮ ਅਮਰਿੰਦਰ ਸਿੰਘ ਗਰਚਾ ਜੀ।
ਅ, ਅਮਰਿੰਦਰ ਸਿੰਘ ਗਰਚਾ ਜੀ, ਅੱਜ ਤੁਹਾਡੇ ਪਿੰਡ ਦੇ ਵਿੱਚ ਸਹਿਮਤੀ ਹੋਈ ਹੈ, ਪੰਚਾਇਤ ਚੁਣੀ ਗਈ ਹੈ, ਕਿਵੇਂ ਦੇਖਦੇ ਹੋ?
ਦੇਖੋ ਜੀ, ਮੇਰਾ ਪਿੰਡ ਇਹ ਨਹੀਂ, ਮੈਂ ਆਇਆ ਲੁਧਿਆਣੇ ਤੋਂ, ਪਰ ਇਹ ਸਰਪੰਚ ਦੇ ਟੱਚ ਲਿੰਕ ਇਹਨਾਂ ਨੇ ਇੱਕ ਵਧੀਆ ਨਹੀਂ ਵੀ ਤੁਹਾਡੇ ਪਿੰਡ ਨੂੰ ਸਵਰਗ ਬਣਾ ਦੂ। ਠੀਕ ਹੈ ਜੀ। ਮੈਂ ਲੁਧਿਆਣੇ ਤੋਂ ਇਹਦੇ ਕਰਕੇ ਆਇਆ, ਸਰਪੰਚ ਕਰਕੇ। ਇਹਦੇ ਕੋਈ ਐਮ ਐਲ ਏ ਲਾ ਲਓ, ਕੋਈ ਮਿਨਿਸਟਰੀਆਂ ਲਾ ਲਓ, ਚਲੋ ਸਾਡਾ ਪਰਿਵਾਰ ਵੀ ਵਧੀਆ, ਚਲੋ ਪੋਲੀਟੀਕਲ ਆ ਲੁਧਿਆਣੇ ਤੋਂ, ਅਤੇ ਵੀ ਇਹਦੇ ਜਿਹੜਾ ਬੰਦੇ ਦੇ ਪੋਲੀਟੀਕਲ ਲਿੰਕ ਵਧੀਆ ਹੋਣ, ਉਹ ਕੰਮ ਵੀ ਕਰਾ ਸਕਦਾ ਹੁੰਦਾ, ਪਿੰਡ ਦਾ ਭਲਾ ਵੀ ਹੋ ਸਕਦਾ ਹੁੰਦਾ। ਜਿਹੜਾ ਹੁਣ ਸਰਪੰਚ ਤੋਂ ਐਮ ਐਲ ਏ ਤੱਕ ਹੀ ਨਾ ਜਾ ਸਕੇ, ਐਮ ਐਲ ਏ ਨਾ ਉਹਦੀ ਸੁਣੇ, ਉਹਦਾ ਫਾਇਦਾ ਵੀ ਕੀ ਹੈ ਜੀ? ਠੀਕ ਹੈ ਜੀ। ਵੀ ਇਹਦੀ ਪਰਮਾਤਮਾ ਤੱਕ, ਪਰਮਾਤਮਾ ਦੀ ਮਿਹਰ ਸਦਕਾ ਇਹ ਮੁੱਖ ਮੰਤਰੀ ਤੱਕ ਪਹੁੰਚ ਵਾਲਾ ਸਰਪੰਚ। ਮੈਂ ਤਾਂ ਇੰਨੀ ਕੁ ਬੇਨਤੀ ਕਰਦਾ ਵੀ ਬਾਕੀ ਦਾ ਸਾਥ ਦਿਓ।
ਤੇ ਪਿੰਡ ਦੀ ਸਹਿਮਤੀ ਨਾਲ ਮੈਂਬਰ ਚੁਣੇ ਗਏ ਆ ਪਿੰਡ ਦੇ ਵਿਕਾਸ ਲਈ ਔਰ ਪਿੰਡ ਦੇ ਜੋ ਵੀ ਵਿਕਾਸ ਹੋਊਗਾ, ਉਹਦੇ ਵਿੱਚ ਪੂਰਾ ਯੋਗਦਾਨ ਦੇਵਾਂਗੇ।
ਆ ਜਾਓ ਯਾਰ। ਮਨਜੀਤ,
ਕੋਈ ਰਿਸ਼ਵਤ ਜਾਂ ਹੋਰ ਕੋਈ ਨਹੀਂ, ਇਹ ਕੰਮ ਨਹੀਂ ਦੇਵਾਂਗੇ।
ਸੇਵ ਕਰੀਏ ਨਾਲ ਨਾਲ ਵੀ।
ਹਾਂਜੀ, ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਰਬਸੰਮਤੀ ਨਾਲ ਸਾਨੂੰ ਚੁਣਿਆ ਜੀ। ਅਤੇ ਦੂਸਰਾ, ਫਿਲਹਾਲ ਤਾਂ ਸਾਡੇ ਪਿੰਡ ਦੇ ਵਿੱਚ ਕੋਈ ਇਹੋ ਜਿਹਾ ਪ੍ਰੋਗਰਾਮ ਨਹੀਂ ਹੈਗਾ ਵੀ ਕੋਈ ਇਹੋ ਜਿਹੀ ਕੋਈ ਬੀਹੀ ਨਹੀਂ ਹੈਗੀ ਵੀ ਜਿਹੜੀ ਨਾ ਬਣਨਾ ਨਾ ਬਣੀ ਹੋਵੇ, ਪਰ ਜੇ ਵੀ ਕੋਈ ਵਿਕਾਸ ਦਾ ਕੰਮ ਰਹਿੰਦਾ, ਉਹਨੂੰ ਨਿਰਵਿਘਨ ਕੀਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਵਾਸੀਆਂ ਦਾ ਦਿਲੋਂ ਧੰਨਵਾਦ ਕਰਦਾ, ਸਾਨੂੰ ਸੇਵਾ ਦਾ ਮੌਕਾ ਦਿੱਤਾ। ਅਸੀਂ ਸੇਵਾ ਪੰਜ ਸਾਲ ਵਧੀਆ ਕਰਾਂਗੇ, ਹੋਰ ਵੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਤੇ।